ਦੋਸਤੋ, ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਡੀ ਈਮੇਲ, ਜੀਮੇਲ ਜਾਂ ਆਪਾਂ ਕਹੀਏ ਕਿ ਤੁਹਾਡੇ ਗੂਗਲ ਅਕਾਊਂਟ ਦੀ ਸਟੋਰੇਜ ਨੂੰ ਖਾਲੀ ਕਰਨ ਦਾ ਤਰੀਕਾ ਵੇਖਾਂਗੇ। ਸਤਿ ਸ੍ਰੀ ਅਕਾਲ ਜੀ, ਬਾਈ ਜੀ ਪੰਜਾਬੀ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਮੈਂ ਹਾਂ ਅਵਤਾਰ ਸਿੰਘ ਕੰਬੋਜ। ਗੂਗਲ ਦੇ ਵੱਲੋਂ ਸਾਨੂੰ 15 GB ਮੁਫਤ ਦੇ ਵਿੱਚ ਸਟੋਰੇਜ ਦਿੱਤੀ ਜਾਂਦੀ ਹੈ, ਜਿਸ ਦੇ ਵਿੱਚ ਸਾਡੀ ਮੇਲ ਆਈਡੀ, ਸਾਡੀ ਆਈਡੀ ਦੇ ਵਿੱਚ ਅਸੀਂ ਵੱਖ-ਵੱਖ ਚੀਜ਼ਾਂ ਜਿਵੇਂ ਫੋਟੋ, ਵੀਡੀਓ, ਡਾਕੂਮੈਂਟ ਆਦਿ ਨੂੰ ਸਟੋਰ ਕਰਕੇ ਰੱਖ ਸਕਦੇ ਹਾਂ। ਅਤੇ ਜੇਕਰ ਸਮੇਂ ਰਹਿੰਦਿਆਂ ਅਸੀਂ ਆਪਣੀ ਸਟੋਰੇਜ ਨੂੰ ਮੈਨੇਜ ਨਾ ਕਰੀਏ ਅਤੇ ਸਟੋਰੇਜ ਨੂੰ ਸਮੇਂ-ਸਮੇਂ ਦੇ ਉੱਪਰ ਖਾਲੀ ਨਾ ਕਰੀਏ, ਤਾਂ ਫਿਰ ਸਾਡੀ ਇਹ ਵਾਲੀ ਆਈਡੀ ਦੀ ਸਟੋਰੇਜ ਭਰ ਜਾਂਦੀ ਹੈ ਅਤੇ ਜੇਕਰ ਸਟੋਰੇਜ ਭਰ ਜਾਵੇ ਤਾਂ ਉਸ ਤੋਂ ਬਾਅਦ ਫਿਰ ਸਾਡੀ ਆਈਡੀ ਲਗਭਗ ਕੰਮ ਕਰਨਾ ਬੰਦ ਕਰ ਦਿੰਦੀ ਹੈ। ਸੋ ਸਾਨੂੰ ਆਪਣੀ ਸਟੋਰੇਜ ਨੂੰ ਖਾਲੀ ਕਰਨ ਦਾ ਤਰੀਕਾ ਆਉਣਾ ਚਾਹੀਦਾ ਹੈ ਅਤੇ ਸਮੇਂ-ਸਮੇਂ ਦੇ ਉੱਪਰ ਇਸ ਨੂੰ ਮੈਨੇਜ ਕਰਦੇ ਰਹਿਣਾ ਚਾਹੀਦਾ ਹੈ। ਤਾਂ ਆਓ ਫਿਰ ਹੁਣ ਆਪਾਂ ਮੋਬਾਈਲ ਦੀ ਸਕਰੀਨ ਦੇ ਉੱਪਰ ਚੱਲ ਕੇ ਇਸ ਸਾਰੀ ਪ੍ਰਕਿਰਿਆ ਨੂੰ ਦੇਖਦੇ ਹਾਂ। ਆਈਡੀ ਦੀ ਸਟੋਰੇਜ ਖਾਲੀ ਕਰਨ ਦੇ ਲਈ ਆਪਾਂ ਆਪਣੇ ਅਕਾਊਂਟ ਦੇ ਵਿੱਚ ਜਾਵਾਂਗੇ, ਜੀਮੇਲ ਦੇ ਉੱਪਰ ਕਲਿੱਕ ਕਰ ਲਵਾਂਗੇ। ਖੱਬੇ ਹੱਥ ਉੱਪਰ ਤਿੰਨ ਲਾਈਨਾਂ ਨਜ਼ਰ ਆ ਰਹੀਆਂ, ਆਪਾਂ ਇਸ ਦੇ ਉੱਪਰ ਕਲਿੱਕ ਕਰਾਂਗੇ ਅਤੇ ਨੀਚੇ ਸਿੱਧਾ ਆਪਾਂ ਸੈਟਿੰਗ ਦੇ ਉੱਪਰ ਆ ਜਾਵਾਂਗੇ। ਸੈਟਿੰਗ ਦੇ ਉੱਪਰ ਜਦੋਂ ਆਪਾਂ ਕਲਿੱਕ ਕਰਾਂਗੇ ਤਾਂ ਫਿਰ ਇੱਥੇ ਇੱਕ ਜਨਰਲ ਸੈਟਿੰਗ ਦੀ ਆਪਸ਼ਨ ਨਜ਼ਰ ਆਵੇਗੀ। ਆਪਾਂ ਜਨਰਲ ਸੈਟਿੰਗ ਦੇ ਉੱਪਰ ਕਲਿੱਕ ਕਰਾਂਗੇ ਅਤੇ ਸਕਰੋਲ ਕਰਕੇ ਹੇਠਾਂ ਚਲੇ ਜਾਵਾਂਗੇ ਅਤੇ ਸਭ ਤੋਂ ਹੇਠਾਂ ਤੁਹਾਨੂੰ ਨਜ਼ਰ ਆਵੇਗਾ ਕਨਫਰਮ ਬਿਫੋਰ ਡਿਲੀਟਿੰਗ। ਇਸ ਆਪਸ਼ਨ ਨੂੰ ਆਪਾਂ ਔਨ ਕਰ ਲਵਾਂਗੇ। ਹੁਣ ਇਸ ਆਪਸ਼ਨ ਨੂੰ ਔਨ ਕਰਨ ਦਾ ਕੀ ਫਾਇਦਾ ਹੋਏਗਾ? ਜੇਕਰ ਅਸੀਂ ਕਿਸੇ ਚੀਜ਼ ਨੂੰ ਡਿਲੀਟ ਕਰਨ ਲੱਗਾਂਗੇ ਤਾਂ ਫਿਰ ਉਸ ਵਕਤ ਇਹ ਕਨਫਰਮ ਕਰਨ ਦੇ ਲਈ ਮੈਸੇਜ ਆਵੇਗਾ ਕਿ ਵਾਕਿਆ ਹੀ ਤੁਸੀਂ ਉਸ ਨੂੰ ਡਿਲੀਟ ਕਰਨਾ ਚਾਹੁੰਦੇ ਹੋ ਅਤੇ ਸਾਨੂੰ ਇੱਕ ਵਾਰੀ ਹੋਰ ਸੋਚਣ ਦਾ ਮੌਕਾ ਮਿਲ ਜਾਵੇਗਾ ਅਤੇ ਉਸ ਤੋਂ ਬਾਅਦ ਜੇਕਰ ਅਸੀਂ ਉਸ ਨੂੰ ਡਿਲੀਟ ਕਰਨਾ ਹੋਵੇਗਾ ਤਾਂ ਫਿਰ ਆਪਾਂ ਉਸ ਨੂੰ ਡਿਲੀਟ ਕਰ ਸਕਦੇ ਹਾਂ। ਸੋ ਇਸ ਫੰਕਸ਼ਨ ਨੂੰ ਔਨ ਕਰਨ ਤੋਂ ਬਾਅਦ ਆਪਾਂ ਵਾਪਸ ਆ ਜਾਵਾਂਗੇ। ਵਾਪਸ ਆਉਣ ਤੋਂ ਬਾਅਦ ਆਪਾਂ ਫਿਰ ਦੁਬਾਰੇ ਤਿੰਨੋਂ ਲਾਈਨਾਂ ਦੇ ਉੱਪਰ ਕਲਿੱਕ ਕਰਕੇ ਇੱਥੇ ਤੁਹਾਨੂੰ ਨਜ਼ਰ ਆਵੇਗਾ, ਇੱਕ ਆਪਸ਼ਨ ਹੈਗੀ ਹੈ ਸਪੈਮ ਦੀ, ਇੱਕ ਆਪਸ਼ਨ ਹੈਗੀ ਬਿਨ ਦੀ। ਇਹਨਾਂ ਆਪਸ਼ਨਾਂ ਨੂੰ ਆਪਾਂ ਇੱਥੋਂ ਬਿਨ ਵਾਲੀ ਆਪਸ਼ਨ ਦੇ ਉੱਪਰ ਕਲਿੱਕ ਕਰਕੇ ਬਿਨ ਦੇ ਵਿੱਚ ਜਿਹੜੀ ਵੀ ਮੇਲ ਪਈਆਂ ਉਸ ਨੂੰ ਆਪਾਂ ਖਾਲੀ ਕਰ ਸਕਦੇ ਹਾਂ। ਇੱਥੇ ਨਜ਼ਰ ਆ ਰਿਹਾ ਐਮਪਟੀ ਬਿਨ ਨਾਓ। ਜੇਕਰ ਆਪਾਂ ਐਮਪਟੀ ਬਿਨ ਨਾਓ ਦੇ ਉੱਪਰ ਕਲਿੱਕ ਕਰਦੇ ਹਾਂ ਤਾਂ ਫਿਰ ਇਸ ਨੂੰ ਪਰਮਾਨੈਂਟਲੀ ਡਿਲੀਟ ਕਰਨ ਦੇ ਲਈ ਪੁੱਛਿਆ ਜਾ ਰਿਹਾ ਹੈ ਕਿ ਕਿਆ ਤੁਸੀਂ ਇਹਨਾਂ ਨੂੰ ਪਰਮਾਨੈਂਟਲੀ ਡਿਲੀਟ ਕਰਨਾ ਚਾਹੁੰਦੇ ਹੋ। ਜੇਕਰ ਆਪਾਂ ਐਮਪਟੀ ਦੇ ਉੱਪਰ ਕਲਿੱਕ ਕਰ ਦੇਵਾਂਗੇ ਤਾਂ ਫਿਰ ਇਹ ਜੋ ਮੇਲਸ ਇਸ ਵਕਤ ਬਿਨ ਦੇ ਵਿੱਚ ਪਈਆਂ, ਇਹ ਪਰਮਾਨੈਂਟਲੀ ਡਿਲੀਟ ਹੋ ਜਾਣਗੀਆਂ। ਕਿ ਇਸੇ ਤਰ੍ਹਾਂ ਇੱਕ ਸਪੈਮ ਨਾਮ ਦਾ ਫੋਲਡਰ ਪਿਆ, ਆਪਾਂ ਸਪੈਮ ਨਾਮ ਦੇ ਫੋਲਡਰ ਵਿੱਚ ਵੀ ਚਲੇ ਜਾਵਾਂਗੇ। ਇਸੇ ਤਰ੍ਹਾਂ ਇਸ ਨੂੰ ਵੀ ਐਮਪਟੀ ਸਪੈਮ ਨਾਓ ਦੇ ਉੱਪਰ ਕਰਕੇ ਆਪਾਂ ਐਮਪਟੀ ਦੇ ਉੱਪਰ ਫੇਰ ਦੁਬਾਰੇ ਕਲਿੱਕ ਕਰਕੇ ਇਸ ਫੋਲਡਰ ਨੂੰ ਵੀ ਆਪਾਂ ਖਾਲੀ ਕਰ ਸਕਦੇ ਹਾਂ। ਐਸੇ ਤਰ੍ਹਾਂ ਦੋਸਤੋ, ਇਸ ਦੇ ਵਿੱਚ ਉੱਪਰ ਪ੍ਰਾਇਮਰੀ ਮੇਲ ਦੇ ਨਾਲ ਪ੍ਰਮੋਸ਼ਨ ਮੇਲ ਜਾਂ ਸੋਸ਼ਲ ਮੇਲ ਵਾਲਾ ਫੋਲਡਰ ਵੀ ਬਣਿਆ ਹੁੰਦਾ ਹੈ। ਸੋਸ਼ਲ ਵਾਲੇ ਫੋਲਡਰ ਦੇ ਵਿੱਚ ਜਾ ਕੇ ਵੱਖ-ਵੱਖ ਮੇਲਸ ਨੂੰ ਸਿਲੈਕਟ ਕਰਕੇ ਤੁਸੀਂ ਡਿਲੀਟ ਕਰ ਸਕਦੇ ਹੋ। ਇਸੇ ਤਰ੍ਹਾਂ ਪ੍ਰਮੋਸ਼ਨ ਵਾਲੇ ਫੋਲਡਰ ਦੇ ਵਿੱਚ ਵੀ ਜਾ ਕੇ ਤੁਸੀਂ ਮੇਲਸ ਨੂੰ ਡਿਲੀਟ ਕਰ ਸਕਦੇ ਹੋ। ਹੁਣ ਆਪਾਂ ਵਾਪਸ ਆ ਜਾਂਦੇ ਹਾਂ ਅਤੇ ਵਾਪਸ ਆਉਣ ਤੋਂ ਬਾਅਦ ਇੱਕ ਵਾਰੀ ਹੁਣ ਆਪਾਂ ਸੱਜੇ ਹੱਥ ਜੋ ਸਾਡਾ ਪ੍ਰੋਫਾਈਲ ਦਾ ਆਈਕਨ ਨਜ਼ਰ ਆ ਰਿਹਾ, ਸਾਡੀ ਫੋਟੋ ਨਜ਼ਰ ਆ ਰਹੀ ਹੁੰਦੀ ਹੈ, ਆਪਾਂ ਉਸ ਦੇ ਉੱਪਰ ਕਲਿੱਕ ਕਰਾਂਗੇ।
ਤਾਂ ਇੱਥੇ ਤੁਸੀਂ ਦੇਖੋਗੇ ਕਿ ਲਿਖਿਆ ਹੋਇਆ ਹੈ ਗੂਗਲ ਅਕਾਊਂਟ, ਸਾਡੀ ਈਮੇਲ ਆਈਡੀ ਲਿਖੀ ਹੋਈ ਹੈ, ਨੀਚੇ ਲਿਖਿਆ ਹੋਇਆ ਗੂਗਲ ਅਕਾਊਂਟ ਅਤੇ ਐਨ ਗੂਗਲ ਅਕਾਊਂਟ ਦੇ ਹੇਠਾਂ ਲਿਖਿਆ ਹੋਇਆ ਸਟੋਰੇਜ ਯੂਜ਼ਡ 33% ਆਫ 15 GB। ਇਸ ਦਾ ਮਤਲਬ ਕਿ 15 GB ਜਿਹੜੀ ਸਾਨੂੰ ਫ੍ਰੀ ਦੇ ਵਿੱਚ ਸਟੋਰੇਜ ਮਿਲਦੀ ਹੈ, ਉਸ ਦੇ ਵਿੱਚੋਂ ਇਸ ਵਕਤ ਮੈਂ 33% ਉਸ ਦਾ ਇਸਤੇਮਾਲ ਕਰ ਚੁੱਕਾ। ਜੇਕਰ ਮੈਂ 100% ਇਸਤੇਮਾਲ ਕਰ ਲਵਾਂਗਾ ਤਾਂ ਫਿਰ ਉਹ ਸਟੋਰੇਜ ਫੁੱਲ ਹੋ ਜਾਵੇਗੀ। ਸੋ ਮੰਨ ਲਓ ਤੁਹਾਡੀ ਇੱਥੇ ਸਟੋਰੇਜ 100% ਹੋ ਚੁੱਕੀ ਹੈ, ਤਾਂ ਉਸ ਨੂੰ ਖਾਲੀ ਕਰਨ ਦੇ ਲਈ ਫਿਰ ਤੁਸੀਂ ਇਸ ਸਟੋਰੇਜ ਯੂਜ਼ਡ ਵਾਲੀ ਆਪਸ਼ਨ ਦੇ ਉੱਪਰ ਕਲਿੱਕ ਕਰੋਗੇ ਤਾਂ ਇੱਥੇ ਫਿਰ ਇੱਕ Manage your storage with Google One ਵਾਲਾ ਫੰਕਸ਼ਨ ਖੁੱਲ੍ਹ ਜਾਵੇਗਾ। ਹੁਣ ਇਸ ਫੰਕਸ਼ਨ ਦੇ ਵਿੱਚ ਤੁਹਾਨੂੰ ਨਜ਼ਰ ਆਵੇਗਾ ਕਿ ਤੁਹਾਡੀ ਜੀਮੇਲ ਨੇ ਕਿੰਨੀ ਸਪੇਸ ਘੇਰੀ ਹੋਈ ਹੈ। ਜਿਵੇਂ ਇਸ ਵਕਤ ਮੇਰੀ ਜੀਮੇਲ ਨੇ 4.4 GB space ਘੇਰੀ ਹੋਈ ਹੈ, ਜਦਕਿ ਮੇਰੇ ਕੋਲ 15 GB space ਪਈ ਹੈ, ਤਾਂ ਮੇਰੇ ਕੋਲ ਵਾਧੂ ਸਪੇਸ ਇਸ ਵਕਤ ਮੌਜੂਦ ਹੈਗੀ ਹੈ। ਹੁਣ ਸਪੋਜ਼ ਕਰ ਲਓ ਤੁਹਾਡੀ ਇੱਥੇ 15 GB space ਭਰ ਚੁੱਕੀ ਹੈ ਅਤੇ ਤੁਸੀਂ ਇਸ ਸਟੋਰੇਜ ਨੂੰ ਖਾਲੀ ਵੀ ਨਹੀਂ ਕਰਨਾ ਚਾਹੁੰਦੇ, ਕਿਉਂਕਿ ਸਾਰੀਆਂ ਹੀ ਤੁਹਾਡੇ ਕੰਮ ਦੀਆਂ ਚੀਜ਼ਾਂ ਹਨ। ਇਹ 15 GB storage ਤਾਂ ਸਾਨੂੰ ਮਿਲਦੀ ਹੈ ਮੁਫਤ ਦੇ ਵਿੱਚ। ਹੇਠਾਂ ਸਾਨੂੰ ਨਜ਼ਰ ਆਵੇਗਾ ਕਿ ਜੇਕਰ ਅਸੀਂ ਥੋੜ੍ਹੇ ਜਿਹੇ ਪੈਸੇ ਦੇ ਕੇ ਸਟੋਰੇਜ ਲੈਣਾ ਚਾਹੁੰਦੇ ਹਾਂ ਤਾਂ ਫਿਰ ਸਾਨੂੰ ਗੂਗਲ ਉਹ ਸਟੋਰੇਜ ਵੀ ਦਿੰਦਾ ਹੈ। ਜਿਵੇਂ ਇੱਕ ਮਹੀਨੇ ਦੇ ਲਈ 30 GB storage ਸਾਨੂੰ ਫ੍ਰੀ ਦੇ ਵਿੱਚ ਮਿਲ ਰਹੀ ਹੈ ਅਤੇ ਉਸ ਤੋਂ ਬਾਅਦ ਮਿਲੇਗੀ 59 ਰੁਪਏ ਮਹੀਨੇ ਦੇ ਉੱਪਰ। ਆਪਾਂ ਹੋਰ ਪਲਾਨ ਵੀ ਦੇਖ ਸਕਦੇ ਹਾਂ। ਸੀ ਆਲ ਪਲਾਨ ਦੇ ਉੱਪਰ ਕਲਿੱਕ ਕਰਕੇ ਜਦੋਂ ਆਪਾਂ ਜਾਂਦੇ ਹਾਂ ਤਾਂ ਇੱਥੇ ਨਜ਼ਰ ਆ ਰਿਹਾ ਕਿ 59 ਰੁਪਏ ਮਹੀਨੇ ਦੇ ਉੱਪਰ 30 GB storage ਦੇ ਰਿਹਾ ਹੈ ਗੂਗਲ ਅਤੇ 130 ਰੁਪਏ ਮਹੀਨੇ ਦੇ ਉੱਪਰ 100 GB storage ਦੇ ਰਿਹਾ ਹੈ ਅਤੇ 210 ਰੁਪਏ ਮਹੀਨੇ ਦੇ ਉੱਪਰ 200 GB storage ਦੇ ਰਿਹਾ। ਸੋ ਆਪਾਂ ਨੂੰ ਇਸ ਦੀ ਜ਼ਰੂਰਤ ਨਹੀਂ, ਆਪਾਂ ਵਾਪਸ ਆ ਜਾਵਾਂਗੇ, ਕਿਉਂਕਿ ਸਾਡੇ ਕੋਲ ਸਟੋਰੇਜ 15 GB suppose ਕਰ ਲਓ ਭਰ ਗਈ ਹੈ ਅਤੇ ਉਸ ਨੂੰ ਖਾਲੀ ਕਰਨਾ ਹੈਗਾ, ਕਿਉਂਕਿ ਉਸ ਦੇ ਵਿੱਚ ਕਾਫੀ ਸਾਰੀਆਂ ਇਹੋ ਜਿਹੀਆਂ ਚੀਜ਼ਾਂ ਵੀ ਹੋਣਗੀਆਂ ਜਿਹੜੀ ਸਾਨੂੰ ਜ਼ਰੂਰਤ ਨਹੀਂ ਅਤੇ ਉਹ ਸਾਡੀ ਸਟੋਰੇਜ 'ਚ ਪਈਆਂ। ਤਾਂ ਉਸ ਨੂੰ ਆਪਾਂ ਖਾਲੀ ਕਰਨ ਲਈ ਸਟੋਰੇਜ ਯੂਜੇਜ ਦੇ ਉੱਪਰ ਫੇਰ ਕਲਿੱਕ ਕਰਾਂਗੇ। ਤਾਂ ਇੱਥੇ ਆਪਾਂ ਹੁਣ ਦੇਖਾਂਗੇ ਕਿ ਹੇਠਾਂ ਇੱਕ ਲਿਖਿਆ ਹੋਇਆ ਕਲੀਨ ਅਪ ਸਪੇਸ। ਜੇਕਰ ਆਪਾਂ ਕਲੀਨ ਅਪ ਸਪੇਸ ਦੇ ਉੱਪਰ ਕਲਿੱਕ ਕਰਕੇ ਚਲੇ ਜਾਵਾਂਗੇ ਤਾਂ ਸਾਨੂੰ ਸਪੇਸ ਖਾਲੀ ਕਰਨ ਦਾ ਇਹ ਮੌਕਾ ਦੇਵੇਗਾ। ਹੁਣ ਤੁਹਾਨੂੰ ਇੱਥੇ ਨਜ਼ਰ ਆਵੇਗਾ ਡਿਲੀਟਡ ਈਮੇਲ ਵਾਲਾ ਫੋਲਡਰ ਹੈਗਾ ਕਿ ਰਿਵਿਊ ਐਂਡ ਕਲੀਅਰ ਲਿਖਿਆ ਹੋਇਆ ਹੈ। ਜੇਕਰ ਆਪਾਂ ਇਹਨਾਂ ਨੂੰ ਦੇਖਣਾ ਚਾਹੁੰਦੇ ਹਾਂ ਅਤੇ ਉਸ ਤੋਂ ਬਾਅਦ ਜਿਹੜੀ ਸਾਨੂੰ ਨਹੀਂ ਚਾਹੀਦੀ ਉਸ ਨੂੰ ਆਪਾਂ ਡਿਲੀਟ ਕਰਨਾ ਚਾਹੁੰਦੇ ਹਾਂ, ਤਾਂ ਇੱਥੋਂ ਵੀ ਸਿਲੈਕਟ ਕਰਕੇ ਤੁਸੀਂ ਕੱਲੀ ਕੱਲੀ ਈਮੇਲ ਨੂੰ ਜਾਂ ਫਿਰ ਇਕੱਠੀਆਂ ਨੂੰ ਸਿਲੈਕਟ ਕਰਕੇ ਵੀ ਤੁਸੀਂ ਇੱਥੋਂ ਇਸ ਨੂੰ ਡਿਲੀਟ ਕਰ ਸਕਦੇ ਹੋ। ਹੁਣ ਆਪਾਂ ਫੇਰ ਵਾਪਸ ਜਾਂਦੇ ਹਾਂ, ਥੋੜ੍ਹਾ ਜਿਹਾ ਖੱਬੇ ਹੱਥ ਨੂੰ ਸਕਰੋਲ ਕਰਕੇ ਦੇਖਾਂਗੇ, ਇੱਥੇ ਸਪੈਮ ਈਮੇਲ ਵਾਲਾ ਫੋਲਡਰ ਵੀ ਨਜ਼ਰ ਆ ਜਾਵੇਗਾ। ਕਿਉਂਕਿ ਮੈਂ ਇਸ ਨੂੰ ਖਾਲੀ ਕੀਤਾ ਹੋਇਆ ਤਾਂ ਨੋ ਸਪੈਮ ਈਮੇਲ ਲਿਖਿਆ ਵਾ। ਅਦਰਵਾਈਜ਼ ਜੇਕਰ ਇੱਥੇ ਵੀ ਤੁਹਾਡੇ ਉਹਨਾਂ ਨੇ ਲਿਖਿਆ ਹੋਇਆ ਕਿ ਇੰਨਾ ਕੁ ਡਾਟਾ ਪਿਆ, ਤਾਂ ਤੁਸੀਂ ਉਸ ਦੇ ਉੱਪਰ ਕਲਿੱਕ ਕਰਕੇ ਇਸ ਨੂੰ ਖਾਲੀ ਕਰ ਸਕਦੇ ਹੋ। ਇਸੇ ਤਰ੍ਹਾਂ ਡਿਲੀਟਡ ਫਾਈਲ ਵਾਲਾ ਫੋਲਡਰ ਵੀ ਇੱਥੇ ਤੁਹਾਨੂੰ ਮਿਲ ਜਾਵੇਗਾ। ਥੋੜ੍ਹਾ ਜਿਹਾ ਸਕਰੋਲ ਕਰਕੇ ਹੇਠਾਂ ਆਵਾਂਗੇ ਤਾਂ ਈਮੇਲ ਵਿਦ ਲਾਰਜ ਅਟੈਚਮੈਂਟ, ਜਿਹੜੀਆਂ ਵੱਡੀਆਂ ਫਾਈਲਾਂ, ਭਾਰੀ ਫਾਈਲਾਂ ਦੀ ਅਟੈਚਮੈਂਟ ਆ ਇਹਦੇ 'ਚ ਪਈਆਂ, ਜੇਕਰ ਹੋਣ ਤੁਹਾਡੇ ਕੋਲ ਤਾਂ ਤੁਸੀਂ ਉਸ ਨੂੰ ਇੱਥੇ ਖਾਲੀ ਕਰ ਸਕਦੇ ਹੋ ਜਿੱਥੇ ਲਿਖਿਆ ਨੋ ਲਾਰਜ ਅਟੈਚਮੈਂਟ, ਕਿਉਂਕਿ ਮੇਰੇ ਕੋਲ ਇਸ ਵਕਤ ਕੋਈ ਭਾਰੀ ਅਟੈਚਮੈਂਟ ਮੌਜੂਦ ਨਹੀਂ ਹੈਗੀ। ਜੇਕਰ ਤੁਹਾਡੇ ਕੋਲ ਹੋਵੇ ਤਾਂ ਉਸ ਨੂੰ ਇੱਥੋਂ ਤੁਸੀਂ ਕਲਿੱਕ ਕਰਕੇ ਖਾਲੀ ਕਰ ਸਕਦੇ ਹੋ। ਐਸੇ ਤਰ੍ਹਾਂ ਤੁਸੀਂ ਲਾਰਜ ਫਾਈਲਾਂ ਨੂੰ ਵੀ ਖਾਲੀ ਕਰ ਸਕਦੇ ਹੋ ਅਤੇ ਲਾਰਜ ਫੋਟੋ ਅਤੇ ਵੀਡੀਓ ਨੂੰ ਵੀ ਇੱਥੋਂ ਦੇਖ ਕੇ ਜਿਹੜੀ ਤੁਹਾਨੂੰ ਜ਼ਰੂਰਤ ਨਹੀਂ ਹੈਗੀਆਂ ਉਸ ਨੂੰ ਤੁਸੀਂ ਡਿਲੀਟ ਕਰ ਸਕਦੇ ਹੋ।
ਹੁਣ ਜੇਕਰ ਆਪਾਂ ਹੋਰ ਥੋੜ੍ਹਾ ਜਿਹਾ ਹੇਠਾਂ ਆ ਜਾਈਏ ਤਾਂ ਇੱਥੇ ਅਨਸਪੋਰਟਡ ਵੀਡੀਓ ਵੀ ਲਿਖਿਆ ਹੈ, ਇਸ ਨੂੰ ਵੀ ਤੁਸੀਂ ਇੱਥੋਂ ਮੈਨੇਜ ਕਰਕੇ ਖਾਲੀ ਕਰ ਸਕਦੇ ਹੋ ਅਤੇ ਡਿਵਾਈਸ ਦੀ ਸਟੋਰੇਜ ਨੂੰ ਖਾਲੀ ਕਰਨ ਦੇ ਲਈ ਵੀ ਤੁਸੀਂ ਇੱਥੋਂ ਹੀ ਜਾ ਸਕਦੇ ਹੋ। ਸੋ ਇਹ ਤਰੀਕਾ ਹੈਗਾ ਤੁਹਾਡੀ ਇਸ ਆਈਡੀ ਦੇ ਵਿੱਚ ਪਈ ਹੋਈ ਸਟੋਰੇਜ ਨੂੰ ਖਾਲੀ ਕਰਨ ਦਾ। ਸੋ ਸਮੇਂ-ਸਮੇਂ ਦੇ ਉੱਪਰ ਆਪਣੀ ਆਈਡੀ ਦੇ ਵਿੱਚ ਪਈ ਹੋਈ ਸਟੋਰੇਜ ਨੂੰ ਮੈਨੇਜ ਕਰਿਆ ਕਰੋ ਅਤੇ ਵਾਧੂ ਦੀਆਂ ਚੀਜ਼ਾਂ ਜਿਸ ਦੀ ਤੁਹਾਨੂੰ ਜ਼ਰੂਰਤ ਨਹੀਂ ਹੈਗੀ, ਉਸ ਨੂੰ ਡਿਲੀਟ ਕਰਦੇ ਰਿਹਾ ਕਰੋ। ਸੋ ਉਮੀਦ ਕਰਦੇ ਹਾਂ ਕਿ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਵੇਗੀ ਅਤੇ ਤੁਸੀਂ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਵੀ ਜ਼ਰੂਰ ਕੀਤਾ ਹੋਵੇਗਾ। ਸੋ ਦੋਸਤੋ, ਲਗਾਤਾਰ ਦੇਖਦੇ ਰਹੋ ਬਾਈ ਜੀ ਪੰਜਾਬੀ ਅਤੇ ਜੇਕਰ ਤੁਸੀਂ ਪਹਿਲੀ ਵਾਰ ਬਾਈ ਜੀ ਪੰਜਾਬੀ ਨੂੰ ਦੇਖ ਰਹੇ ਹੋ ਤਾਂ ਫਿਰ ਫੇਸਬੁੱਕ ਦੇ ਉੱਪਰ ਬਾਈ ਜੀ ਪੰਜਾਬੀ ਨੂੰ ਫੋਲੋ ਅਤੇ YouTube ਦੇ ਉੱਪਰ ਸਬਸਕ੍ਰਾਈਬ ਵੀ ਜ਼ਰੂਰ ਕਰ ਲਓ। ਧੰਨਵਾਦ ਹੈ ਦੋਸਤੋ, ਫਿਰ ਮਿਲਾਂਗੇ ਕਿਸੇ ਹੋਰ ਜਾਣਕਾਰੀ ਦੇ ਨਾਲ। ਸਤਿ ਸ੍ਰੀ ਅਕਾਲ ਜੀ।